ਸਤਿ ਸ਼੍ਰੀ ਅਕਾਲ ਜੀ। ਭਾਰਤ ਭਰ ਵਿੱਚ ਵਸਦੇ ਗੁੰਡੇ, ਮਵਾਲੀ, ਚੋਰ, ਉਚੱਕੇ, ਗੈਂਗਸਟਰ ਸਾਰਿਆਂ ਦੇ ਲਈ ਬਹੁਤ ਵੱਡੀ ਇੱਕ ਖੁਸ਼ਖਬਰੀ ਹੈ ਕਿ ਹੁਣ ਜੇਕਰ ਤੁਹਾਡੇ ਸੂਬੇ ਦੇ ਵਿੱਚ ਤੁਹਾਡੀ ਪੁਲਿਸ ਪ੍ਰਸ਼ਾਸਨ ਤੁਹਾਡੇ ਉੱਪਰ ਕੋਈ ਕਾਰਵਾਈ ਕਰਨ ਜਾ ਰਿਹਾ ਹੈ, ਤੁਹਾਨੂੰ ਡਰ ਹੈ ਕਿ ਤੁਹਾਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾ ਸਕਦਾ, ਤੁਹਾਡਾ ਹੋ ਸਕਦਾ ਹੈ ਇਨਕਾਊਂਟਰ, ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਤੁਸੀਂ ਸਿਰਫ ਇੱਕ ਕੰਮ ਕਰਨਾ ਹੈ ਕਿ ਆਪਣੇ ਜਿੱਥੇ ਵੀ ਤੁਸੀਂ ਸ਼ਹਿਰ ਵਿੱਚ ਬੈਠੇ ਹੋ, ਉੱਥੋਂ ਦੋ ਢਾਈ ਸੌ ਤਿੰਨ ਸੌ ਦੀ ਇੱਕ ਰੇਲਵੇ ਟਿਕਟ ਲਓ ਤੇ ਸਿੱਧੇ ਆ ਜਾਓ ਪੰਜਾਬ ਦੇ ਵਿੱਚ। ਇੱਥੇ ਉਤਰ ਕੇ ਤੁਸੀਂ ਬੇਫਿਕਰੀ ਦੇ ਨਾਲ ਦੁਬਾਰਾ ਤੋਂ ਆਪਣੇ ਉਹ ਪੁਰਾਣੇ ਕ੍ਰਾਈਮ ਜਿਹੜੇ ਕਰਦੇ ਸੀ, ਉਹ ਬੇਫਿਕਰੀ ਨਾਲ ਕਰ ਸਕਦੇ ਹੋ। ਤੁਹਾਨੂੰ ਇੱਥੇ ਕੋਈ ਵੀ ਰੋਕੇਗਾ ਟੋਕੇਗਾ ਨਹੀਂ। ਹਾਂ, ਕੋਈ ਜਿਹੜਾ ਬੰਦਾ ਤੁਹਾਨੂੰ ਰੋਕਣ ਦੀ ਟੋਕਣ ਦੀ ਕੋਸ਼ਿਸ਼ ਕਰੇਗਾ, ਤੁਹਾਡੀ ਪੁਲਿਸ ਵੈਰੀਫਿਕੇਸ਼ਨ ਦੀ ਮੰਗ ਕਰੇਗਾ, ਸਾਡੀ ਸਰਕਾਰ, ਸਾਡੇ ਆਪਣੇ ਹੀ ਲੋਕ ਉਹਨਾਂ ਦੀਆਂ ਲੱਤਾਂ ਖਿੱਚਣਗੇ, ਉਹਨਾਂ ਨੂੰ ਭਾਈਚਾਰੇ ਵਿੱਚ ਫਿੱਕ ਪਾਉਣ ਵਾਲਾ ਕਹਿਣਗੇ। ਉਹਨਾਂ ਨੂੰ ਕਹਿਣਗੇ ਕਿ ਇਹ ਦੇਖੋ, ਇਹ ਸਿੱਖੀ ਸਿਧਾਂਤਾਂ ਦੇ ਉਲਟ ਚੱਲਣ ਵਾਲੇ ਲੋਕ ਆ, ਕਿ ਇਹ ਕਿਰਤੀ ਲੋਕਾਂ ਦੇ ਨਾਲ ਵੈਰ ਕਮਾ ਰਹੇ ਆ, ਇਹ ਲੋਕ ਇਹ ਲੋਕ ਭਾਈਚਾਰੇ ਦੇ ਵਿੱਚ ਫਿੱਕ ਪਾ ਰਹੇ ਆ। ਸਾਡੇ ਜਿਹੜੇ ਕੁਝ ਕਿਸਾਨ ਆਗੂ ਆ, ਉਹ ਵੀ ਤੁਹਾਡੀ ਪਿੱਠ ਤੇ ਆ ਕੇ ਖੜੇ ਹੋ ਜਾਣਗੇ ਤੇ ਉਹ ਕਹਿਣਗੇ ਕਿ ਤੁਹਾਡੇ ਪ੍ਰਵਾਸੀਆਂ ਤੋਂ ਬਿਨਾਂ ਤਾਂ ਸਾਡੇ ਪੰਜਾਬ ਦਾ ਗੁਜ਼ਾਰਾ ਹੀ ਨਹੀਂ ਹੈਗਾ। ਇਸ ਤਰ੍ਹਾਂ ਤੁਸੀਂ ਬੇਫਿਕਰੀ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਆਪਣੀ ਸਾਰੀਆਂ ਕ੍ਰਿਮੀਨਲ ਐਕਟੀਵਿਟੀਆਂ ਨੂੰ ਅੰਜਾਮ ਦੇ ਸਕਦੇ ਹੋ। ਹੋਰ ਤਾਂ ਹੋਰ, ਬਾਕੀ ਲੋਕਾਂ ਨੂੰ ਤਾਂ ਛੱਡੋ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਤੁਹਾਡੀ ਪੂਰੀ ਸਪੋਰਟ ਕਰਨਗੇ। ਜੇਕਰ ਕੋਈ ਤੁਹਾਨੂੰ ਇੱਥੋਂ ਕੱਢਣ ਦੀ ਗੱਲ ਕਰੇਗਾ ਤਾਂ ਉਹ ਆਪ ਉਹ ਲੋਕਾਂ ਨੂੰ ਇਹ ਕਹਿ ਕੇ ਡਰਾਵਾ ਦੇਣਗੇ, ਪਰ ਅਸੀਂ ਇਹਨਾਂ ਨੂੰ ਇੱਥੋਂ ਕੱਢਾਂਗੇ ਤਾਂ ਇਹ ਲੋਕ ਆਪਣੇ ਸੂਬਿਆਂ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਭਰਾ ਵੱਸਦੇ ਆ, ਉਹਨਾਂ ਦੇ ਟਰੱਕਾਂ ਨੂੰ ਵੀ ਅੱਗ ਲਾ ਸਕਦੇ ਆ। ਇਸ ਤਰ੍ਹਾਂ ਤੁਸੀਂ ਬਿਨਾਂ ਕਿਸੇ ਡਰ ਭੈ ਦੇ ਪੰਜਾਬ ਵਿੱਚ ਆ ਕੇ ਆਪਣੇ ਸਾਰੇ ਧੰਦੇ ਕਰ ਸਕਦੇ ਹੋ। ਧੰਨਵਾਦ।